ਕਿ ਇਹ ਪਹਿਲੀ ਸਰਕਾਰ ਹੈ ਜਿਹੜੀ ਆਮ ਲੋਕਾਂ ਬਾਰੇ ਸੋਚਦੀ ਆ। ਔਰ ਹੁਣ ਜਿਹੜਾ ਸਭ ਤੋਂ ਵੱਡਾ ਜਿਹੜਾ ਕਦਮ ਸਾਡੀ ਸਰਕਾਰ ਚੁੱਕਣ ਜਾ ਰਹੀ ਹੈ, ਉਹ ਹਰ ਇੱਕ ਗਰੀਬ ਆਦਮੀ, ਗਰੀਬ ਤੋਂ ਗਰੀਬ ਆਦਮੀ ਜਿਹੜਾ ਹੈਗਾ, ਉਹਦੀ ਜੇਬ ਵਿੱਚ ਆਪਣਾ ਇਲਾਜ ਕਰਾਉਣ ਲਈ, ਰੱਬ ਨਾ ਕਰੇ ਲੋੜ ਪੈ ਜੇ, ਬੰਦਾ ਕਰਜ਼ਾਈ ਨਹੀਂ ਹੋਏਗਾ ਜਿਵੇਂ ਤੁਸੀਂ ਹੋਏ ਸੀ ਪਹਿਲਾਂ। ਦਸ ਲੱਖ ਰੁਪਏ ਦੀ ਇੰਸ਼ੋਰੈਂਸ ਦਾ ਕਾਰਡ ਹਰ ਬੰਦੇ ਦੀ ਜੇਬ 'ਚ ਪੈਣ ਜਾ ਰਿਹਾ, ਤਿੰਨ ਕਰੋੜ ਲੋਕਾਂ ਨੂੰ। ਹਰ ਪਰਿਵਾਰ ਨੂੰ ਜਿਹੜਾ ਹੈਗਾ ਉਹ ਦਸ ਲੱਖ ਦਾ ਕਵਰ ਹੈ, ਲੇਕਿਨ ਹਰ ਇੱਕ ਬੰਦੇ ਦਾ ਕਾਰਡ ਬਣੇਗਾ। ਇਹ ਦੋ ਅਕਤੂਬਰ ਨੂੰ ਬਣਨੇ ਸ਼ੁਰੂ ਹੋ ਜਾਣਗੇ। ਹੋਰ ਵੀ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਹੈਗੀਆਂ ਗਰੀਬਾਂ ਵਾਸਤੇ, ਉਹਨਾਂ ਦੇ ਘਰਾਂ ਬਾਰੇ ਸਰਕਾਰ ਸੋਚ ਰਹੀ ਹੈ, ਉਹਨਾਂ ਨੂੰ ਕੰਮ ਦੇਣ ਵਾਸਤੇ ਕਰ ਰਹੀ ਹੈ, ਬਹੁਤ ਸਾਰਾ ਕੰਮ ਸ਼ੁਰੂ ਕਰਨ ਜਾ ਰਿਹਾ। ਲੋਕ ਸੌ ਦਿਨ ਦਾ ਕੰਮ ਮੰਗਦੇ ਸੀ। ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਦੋ ਹਜ਼ਾਰ ਜਿਹੜਾ ਅਗਲਾ ਛੱਬੀ ਦੇ ਅਖੀਰ ਤੱਕ ਨਾ ਜੀ, ਅਸੀਂ ਸੌ ਨਹੀਂ, ਸਵਾ ਸੌ ਜਾਂ ਡੇਢ ਸੌ ਦਿਨ ਦਾ ਕੰਮ ਦੇਵਾਂਗੇ ਲੋਕਾਂ ਨੂੰ। ਜਿਹੜਾ ਕੰਮ ਕਰਨਾ ਚਾਹੁੰਦਾ ਉਹਨੂੰ ਕੰਮ ਦੇਵਾਂਗੇ।